ਹੈਲੋ, ਪੰਡਤ ਜੀ ਨੇੜੇ ਆ ਜਾਓ। ਘੁੰਮ ਫਿਰ ਕੇ ਚੱਲੀ, ਘੁੰਮੀ ਜਾ, ਕੋਈ ਗੱਲ ਨਹੀਂ। ਹਾਂ, ਜਿੰਨੀ ਅੱਖਾਂ ਜ਼ਿਆਦਾ ਉਨਾ ਵਧੀਆ ਕੰਮ ਹੈ। ਵਿੱਕੀ ਚੰਡੀਗੜ੍ਹ ਤੇ ਭੋਲਾ ਅਟਾਰੀ।
ਮੈਂ ਸਰਪੰਚ ਅਵਤਾਰ ਸਿੰਘ, ਪਿੰਡ ਨਿੱਕੂਵਾਲ ਤੋਂ ਬੋਲ ਰਿਹਾ ਹਾਂ। ਸਾਡੇ ਪਿੰਡ ਵਿੱਚ ਹਰ ਸਾਲ ਛਿੰਝ ਦਾ ਮੇਲਾ ਕਰਵਾਇਆ ਜਾਂਦਾ ਹੈ। ਗੁੱਗਾ ਜਾਹਰ ਪੀਰ ਦੀ ਯਾਦ ਵਿੱਚ ਇਸ ਸਾਲ ਵੀ ਇਹ ਮੇਲਾ ਕਰਵਾਇਆ ਗਿਆ ਤੇ ਇਸ ਮੇਲੇ ਵਿੱਚ ਚੋਟੀ ਦੇ ਪਹਿਲਵਾਨ ਆਏ ਹੋਏ ਸਨ।
ਦੋ ਹਜ਼ਾਰ ਛੱਬੀ ਜਨਵਰੀ ਜਾਂ ਫਰਵਰੀ ਦਾ ਪਹਿਲਾ ਹਫ਼ਤਾ ਹੋਵੇਗਾ ਜਿੱਥੇ
ਬਹੁਤ ਧੰਨਵਾਦ ਹੈ ਸਾਰਿਆਂ ਦਾ।
ਪਹਿਲਾ ਇਨਾਮ ਜਿੱਥੇ ਡੇਢ ਲੱਖ, ਦੂਜਾ ਇੱਕ ਲੱਖ ਤੇ ਬਿਹਤਰ ਮੋਟਰਸਾਈਕਲ ਦਿੱਤੇ ਜਾਣਗੇ ਸਾਡੇ ਭਗਤ ਸਿੰਘ ਸਪੋਰਟਸ ਕਲੱਬ ਦੇ ਵੱਲੋਂ।
ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਪਹਿਲਵਾਨਾਂ ਦਾ ਹੌਸਲਾ
ਔਰ ਸਾਰੇ ਕੰਮ ਦਾ ਆ ਭੋਲੇ, ਤੁਸੀਂ ਵੀ ਆਓ ਵੀ ਦੋਵੇਂ।
ਦਾ ਨੌਜਵਾਨ ਜੇਤੂ ਪਹਿਲਵਾਨ ਵਿੱਕੀ ਚੰਡੀਗੜ੍ਹ ਨੂੰ ਦਿੱਤਾ ਜਾ ਰਿਹਾ ਹੈ। ਸੋ ਬਹੁਤ ਬਹੁਤ
ਤੇ ਮਾਲੀ ਦੀ ਚੋਟੀ ਵਾਲਾ ਤੇ ਪਹਿਲਵਾਨ ਇੱਕੀ ਹਜ਼ਾਰ ਰੁਪਇਆ ਲੈ ਕੇ ਗਿਆ ਤੇ ਜੇਤੂ ਪਹਿਲਵਾਨ ਸੀ ਉਹ। ਹਾਰ ਹਾਰਨ ਵਾਲਾ ਪਹਿਲਵਾਨ ਨੂੰ ਪੰਦਰਾਂ ਹਜ਼ਾਰ ਰੁਪਇਆ ਦਿੱਤਾ ਗਿਆ। ਇਹ ਸਾਡੇ ਪੁਰਾਣੇ ਬਜ਼ੁਰਗਾਂ ਦੇ ਸਮੇਂ ਤੋਂ ਇਹ ਮੇਲਾ ਚੱਲਿਆ ਆ ਰਿਹਾ ਹੈ ਅਤੇ ਹਰ ਸਾਲ ਇਸ ਮੇਲੇ ਨੂੰ ਮਨਾਇਆ ਜਾਂਦਾ ਹੈ। ਇਹ ਗੁੱਗਾ ਮਾੜੀ ਜਾਹਰ ਪੀਰ ਦੇ ਨਾਂ ਤੇ ਮੇਲਾ ਮਨਾਇਆ ਜਾਂਦਾ ਹੈ। ਅਸੀਂ ਇਸ ਨੂੰ ਸਾਰੇ ਪਿੰਡ ਦੇ ਸਹਿਯੋਗ ਨਾਲ ਮਨਾਉਂਦੇ ਹਾਂ। ਰਿਹਾ ਵਿੱਕੀ ਚੰਡੀਗੜ੍ਹ ਵਾਲਾ ਅਤੇ ਹਾਰਨ ਵਾਲਾ ਭੋਲਾ ਅਟਾਰੀ ਤੋਂ ਸੀ।
ਕਿੰਨੇ ਕੁ ਪਹਿਲਵਾਨ ਆਉਂਦੇ ਜੀ?
ਇਸ ਪਿੰਡ ਵਿੱਚ ਪਹਿਲਵਾਨ ਦੋ ਤਿੰਨ ਸੌ ਪਹਿਲਵਾਨ ਆਇਆ ਹੋਇਆ ਸੀ ਇਸ ਵਾਰ। ਇਸ ਵਾਰੀ ਸਾਰੇ ਛਿੰਝਾਂ ਨਾਲੋਂ ਵੱਧ ਪਹਿਲਵਾਨ ਆਏ ਹੋਏ ਸਨ।
ਹਾਂਜੀ, ਮੈਂ ਸੋਹਣ ਸਿੰਘ ਜੀ, ਪਿੰਡ ਨਿੱਕੂਵਾਲ, ਸਾਬਕਾ ਸਰਪੰਚ। ਜਿਹੜਾ ਪਿੰਡ ਨਿੱਕੂਵਾਲ ਦੇ ਵਿੱਚ ਛਿੰਝ ਮੇਲਾ ਹੋਇਆ ਹੈਗਾ, ਇਹ ਬਹੁਤ ਵਧੀਆ ਹੋਇਆ ਹੈਗਾ ਲੋਕਾਂ ਦੇ ਸਹਿਯੋਗ ਦੇ ਨਾਲ। ਇਸ ਮੇਲੇ ਦਾ ਜਿਹੜਾ ਮਤਲਬ ਹੈਗਾ, ਡੰਗਰਾਂ ਦੀ ਤੰਦਰੁਸਤੀ ਵਾਸਤੇ ਇਹ ਮੇਲਾ ਪਿੰਡ ਕਰਵਾਉਂਦਾ ਹੈਗਾ। ਪਿਛਲੇ ਵਡਾਰੂ ਆ ਸਾਡੇ ਜਿਹੜੇ, ਇਹ ਵੀ ਇਦਾਂ ਹੀ ਇਸ ਰੀਤ ਚੱਲੀ ਆਂਦੀ, ਪਿੱਛੇ ਤੇ ਇੱਦਾਂ ਹੀ ਕਰਾਉਂਦੇ ਰਹੇ। ਇਸ ਮੇਲੇ ਦੇ ਵਿੱਚ ਬਾਹਰੋਂ ਬਹੁਤ ਦੂਰ ਦੂਰ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਭਲਵਾਨ ਹੈ ਜਿਹੜੇ ਬਾਹਰਲੀਆਂ ਸਟੇਟਾਂ ਤੇ ਆਏ ਹੈਗੇ ਤੇ ਬਹੁਤ ਵਧੀਆ ਮੇਲਾ ਹੋਇਆ। ਸਾਰੇ ਪਿੰਡ ਨੇ, ਪੰਚਾਇਤ ਨੇ, ਸਾਰੀ ਨੇ ਪੂਰਾ ਸਹਿਯੋਗ ਦਿੱਤਾ। ਪੂਰੇ ਪਿੰਡ ਨੇ, ਜਿਹੜੇ ਬਾਹਰੋਂ ਲੋਕੋ ਲੋਕ ਆਏ ਹੈਗੇ, ਉਹਨਾਂ ਲੋਕਾਂ ਨੇ ਪੂਰਾ ਸਹਿਯੋਗ ਦਿੱਤਾ ਪਿੰਡ ਵਾਸੀਆਂ ਦਾ। ਬਹੁਤ ਵਧੀਆ ਜਿਹੜੀ ਇਹ ਹੈਗੀ ਛਿੰਝ ਹੋਈ ਹੈਗੀ।
ਡੰਗਰ ਪਸ਼ੂ।
ਡੰਗਰ ਪਸ਼ੂ ਜਿਹੜੇ ਤੰਦਰੁਸਤੀ ਦੇ ਵਾਸਤੇ ਇਹ ਆਏ ਸਾਲ ਅਸੀਂ ਕਰਾਉਂਦੇ ਹੈਗੇ ਤੇ ਅੱਗੇ ਵਾਸਤੇ ਵੀ ਅਸੀਂ ਕਰਾਉਂਦੇ ਰਹਾਂਗੇ। ਇਹ ਹੈਗੀ ਉਹ ਵਿੱਕੀ ਝੰਡੀ ਦੀ ਕੁਸ਼ਤੀ ਵਿੱਕੀ ਵਿੱਕੀ ਨੇ ਝੰਡੀ ਦੀ ਕੁਸ਼ਤੀ ਜਿੱਤੀ ਹੈਗੀ ਤੇ ਭੋਲਾ ਅਟਾਰੀ ਵਾਲਾ।
ਨਹੀਂ ਯਾਰ, ਵਿੱਕੀ ਸਿੰਘ।
ਚੋਬਰਾਂ ਦਾ ਚੜ੍ਹੀ ਜਵਾਨੀ, ਗਰਮ ਖੂਨ, ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਕਦੇ ਡਰ ਕੇ ਨਹੀਂ ਭੱਜਦੇ, ਕਦੇ ਡਰ ਕੇ ਨਹੀਂ ਭੱਜਦੇ। ਢੋਲੀ ਔਰ ਸਾਡਾ ਭਰਾ ਮੰਗੀ ਪੰਜ ਜੁੜਿਆ ਦੁਬਈ ਤੋਂ, ਉਹਦੇ ਕੋਲ ਨਹੀਂ ਹੈ। ਉਹ ਭਰਾ ਵੱਲੋਂ ਮੇਰੇ ਲਈ ਵੀ ਵੱਡੇ ਮਾਣ ਪਹੁੰਚਿਆ, ਬਹੁਤ ਬਹੁਤ ਧੰਨਵਾਦ ਹੈ। ਔਰ ਮੇਰਾ ਵੀ ਬੜਾ ਸਵਾਲ ਹੋਣਾ ਜਿੱਥੇ ਭਰਾਵਾਂ ਨੇ ਕਹਿੰਦੇ ਬੁੱਟ ਕੱਪੜਾ ਹੈ। ਹਾਂ, ਮੈਨੂੰ ਵੀ ਕੋਲਡ ਡਰਿੰਕ ਪਾ ਦਿਓ, ਕਿਹੜੀ ਗੱਲ ਹੈ, ਤੇਰੀ ਵੀ ਉਂਗਲੀ ਛੋਟੀ ਹੈ। ਹਾਂ, ਉਹ ਵੀ ਲਾਈਵ। ਹਾਂ ਹਾਂ, ਹੱਸ ਕੇ ਕੰਮ ਨਹੀਂ, ਸਾਡੇ ਨਾਲ ਦੋਸਤ ਹੈ। ਠੀਕ ਹੈ।